ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਖਾਸ ਜਾਣਕਾਰੀ ਦੇਣ ਵਾਲੇ ਹਾਂ ਤੇ ਜਾਣਕਾਰੀ ਦੇ ਨਾਲ ਉਹਦਾ ਅਸੀਂ ਉਪਾਅ ਵੀ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਪੰਜ ਰਾਸ਼ੀ ਵਾਲਿਆਂ ਨੂੰ ਆਉਣ ਵਾਲੇ ਚੌਵੀ ਤੋਂ ਅੜਤਾਲੀ ਘੰਟਿਆਂ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਇਹ ਪੰਜ ਗੱਲਾਂ ਉਹਨਾਂ ਨੂੰ ਬਿਲਕੁਲ ਵੀ ਨਹੀਂ ਕਰਨੀਆਂ ਹਨ, ਕਿਉਂਕਿ ਉਹਨਾਂ ਦੀ ਰਾਸ਼ੀ ਵਿੱਚ ਐਸੇ ਗ੍ਰਹਿਾਂ ਦੇ ਯੋਗ ਬਣ ਰਹੇ ਹਨ ਜੋ ਕਿ ਜਾਣਬੁੱਝ ਕੇ ਉਹਨਾਂ ਤੋਂ ਇਹ ਕੰਮ ਕਰਵਾਉਣ ਦੀ ਕੋਸ਼ਿਸ਼ ਕਰਨਗੇ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਜ਼ਬਰਦਸਤ ਹਰਜਾਨਾ ਭਰਨਾ ਪਏਗਾ, ਨੁਕਸਾਨ ਭਰਨਾ ਪਏਗਾ। ਔਰ ਇਹ ਹਰਜਾਨਾ ਔਰ ਨੁਕਸਾਨ ਐਸਾ ਹੋਏਗਾ ਕਿ ਉਹਨਾਂ ਦੀ ਜ਼ਿੰਦਗੀ ਬੀਤ ਜਾਏਗੀ, ਪਰ ਇਹ ਹਰਜਾਨਾ ਜਾਂ ਨੁਕਸਾਨ ਉਹ ਪੂਰਾ ਨਹੀਂ ਕਰ ਪਾਣਗੇ। ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਅਲਰਟ ਰਹਿਣ ਦੀ। ਇਹ ਤੁਹਾਨੂੰ ਅਸੀਂ ਵਾਰਨਿੰਗ ਦੇ ਰਹੇ ਹਾਂ, ਤੁਸੀਂ ਇਸ ਗੱਲ ਨੂੰ ਸਮਝ ਲਓ। ਕੋਈ ਵੀ ਤੁਹਾਨੂੰ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦੇ ਆਉਣ ਤੋਂ ਪਹਿਲੇ, ਚੌਵੀ ਤੋਂ ਅੜਤਾਲੀ ਘੰਟੇ ਤੋਂ ਪਹਿਲੇ ਤੁਹਾਨੂੰ ਇਹ ਜਾਣਕਾਰੀ ਨਹੀਂ ਦੇਗਾ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਦੇਖਣਾ। ਪਰ ਕਈ ਕੀ ਹੁੰਦਾ ਹੈ, ਲੋਕਾਂ ਨੂੰ ਬੜੀ ਜਲਦੀ ਹੁੰਦੀ ਹੈ ਕਿ ਜਲਦੀ ਜਲਦੀ ਅਸੀਂ ਦੇਖ ਲਈਏ ਕੀ ਦੱਸ ਰਹੇ ਹੈ, ਕੀ ਉਪਾਅ ਦੱਸ ਰਹੇ, ਕਿਹੜੀ ਜਾਣਕਾਰੀ ਦੇ ਰਹੇ ਹੈ, ਤੇ ਫਟਾਫਟ ਫਟਾਫਟ ਵੀਡੀਓ ਨੂੰ ਅੱਗੇ ਅੱਗੇ ਕਰਕੇ ਫਾਰਵਰਡ ਕਰਕੇ ਦੇਖ ਲੈਂਦੇ ਹਨ, ਜਿਸ ਕਰਕੇ ਤੁਹਾਡਾ ਹੀ ਨੁਕਸਾਨ ਹੁੰਦਾ ਹੈ। ਜਲਦਬਾਜ਼ੀ ਕਰਨ ਵਾਲਿਆਂ ਨੂੰ ਕਦੀ ਵੀ ਸਫਲਤਾ ਨਹੀਂ ਮਿਲਦੀ ਹੈ, ਉਹਨਾਂ ਦਾ ਆਪਣਾ ਨੁਕਸਾਨ ਹੀ ਹੁੰਦਾ ਹੈ। ਇਸ ਕਰਕੇ ਪੰਜ ਤੋਂ ਛੇ ਮਿੰਟ ਦੀ ਵੀਡੀਓ ਹੁੰਦੀ ਹੈ, ਵੀਡੀਓ ਨੂੰ ਸ਼ਾਂਤੀ ਨਾਲ ਸੁਣਿਆ ਕਰੋ, ਸਮਝਿਆ ਕਰੋ, ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਉਸ ਤਰ੍ਹਾਂ ਦਾ ਉਪਾਅ ਕਰਿਆ ਕਰੋ। ਤੇ ਠੀਕ ਹੈ ਜੀ, ਗਲਤੀਆਂ ਕੀ ਹੁੰਦੀਆਂ? ਕਈ ਵਾਰੀ ਕੀ ਹੁੰਦਾ ਹੈ ਨਾ, ਆਪਾਂ ਖੁਦ ਕੁਝ ਗਲਤੀਆਂ ਕਰ ਜਾਂਦੇ ਹਾਂ ਕਿ ਆਪਾਂ ਕਹਿੰਦੇ ਹਾਂ ਦੇਖੋ ਪਰਮਾਤਮਾ ਸਾਡੇ ਨਾਲ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ। ਪਰ ਤੁਸੀਂ ਦੇਖੋ ਨਾ ਕਿ ਪਰਮਾਤਮਾ ਤਾਂ ਤੁਹਾਡੇ ਵਾਸਤੇ ਬਹੁਤ ਕੁਝ ਲੈ ਕੇ ਬੈਠਾ ਹੈ, ਪਰ ਤੁਹਾਡੀਆਂ ਕੁਝ ਆਪਣੀਆਂ ਹੀ ਗਲਤੀਆਂ ਹਨ। ਜਿਵੇਂ ਕਿ ਦੇਖੋ, ਤੁਸੀਂ ਕਈ ਵਾਰੀ ਕਹਿ ਦਿੰਦੇ ਹੋ ਮੇਰਾ ਇਹ ਕੰਮ ਪੂਰਾ ਹੋ ਜਾਏ ਤਾਂ ਮੈਂ ਇਹ ਮੰਨਤ ਮੰਗ ਲੈਂਦੀ ਹਾਂ, ਮੈਂ ਇਹ ਕਰਵਾ ਦਾਂਗਾ, ਮੈਂ ਆਪਣੇ ਘਰ 'ਚ ਪਾਠ ਕਰਵਾ ਲਾਂਗਾ, ਜਾਂ ਮੈਂ ਉੱਥੇ ਜਾ ਕੇ ਦਰਸ਼ਨ ਕਰਕੇ ਆਵਾਂਗਾ ਆਪਣੇ ਇਸ਼ਟ ਦੇਵਤਾ, ਜਾਂ ਮੰਦਿਰ ਵਿੱਚ ਜਾਵਾਂਗਾ ਦਰਸ਼ਨ ਕਰਕੇ ਆਵਾਂਗਾ। ਇਸ ਤਰ੍ਹਾਂ ਦੀ ਆਪਾਂ ਮੰਨਤ ਮੰਗ ਲੈਂਦੇ ਹਾਂ, ਕੋਈ ਸੰਕਲਪ ਕਰ ਲੈਂਦੇ ਹਾਂ, ਪਰ ਬਾਅਦ ਵਿੱਚੋਂ ਜਦੋਂ ਸਾਡਾ ਕੰਮ ਪੂਰਾ ਵੀ ਹੋ ਜਾਂਦਾ ਹੈ ਜਾਂ ਤਾਂ ਆਪਾਂ ਭੁੱਲ ਜਾਂਦੇ ਹਾਂ ਕਿ ਆਪਾਂ ਕੁਝ ਮੰਗਿਆ ਸੀ। ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਤੁਹਾਡੇ ਜਿਹੜੇ ਉਪਾਅ ਨਹੀਂ ਪੂਰੇ ਨਹੀਂ ਹੁੰਦੇ ਤੇ ਤੁਹਾਡੇ ਘਰ 'ਚ ਗਰੀਬੀ ਆਂਦੀ ਹੈ, ਕਿਉਂਕਿ ਪਰਮਾਤਮਾ ਤਾਂ ਤਿਆਰ ਬੈਠਾ ਹੈ ਨਾ ਕਿ ਤੁਸੀਂ ਤਾਂ ਮੰਨਤ ਮੰਗੀ ਸੀ, ਆਓ ਤੁਹਾਡਾ ਕੰਮ ਪੂਰਾ ਕਰਤਾ, ਮੈਂ ਅੱਗੋਂ ਵੀ ਤੁਹਾਡੇ ਕੰਮ ਪੂਰੇ ਕਰਾਂਗਾ। ਸੋ ਇਹ ਗੱਲਾਂ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ। ਇਹ ਤਾਂ ਸੀ ਕਿ ਇੱਕ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਗਲਤੀਆਂ ਕਰ ਜਾਂਦੇ ਹਾਂ, ਪਰ ਅੱਜ ਦੀ ਜਿਹੜੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਦੇ ਰਹੀ ਹਾਂ, ਇਹ ਰਾਸ਼ੀ ਵਾਲਿਆਂ ਨੂੰ ਉਹ ਗ੍ਰਹਿ ਜਾਣ ਬੁੱਝ ਕੇ ਐਸੇ ਯੋਗ ਬਣ ਰਹੇ ਹੈ, ਉਹ ਗਲਤੀਆਂ ਕਰਵਾਉਣਗੇ, ਪਰ ਤੁਸੀਂ ਉਹ ਗਲਤੀਆਂ ਨਹੀਂ ਕਰਨੀਆਂ। ਅੱਜ ਦੀ ਵੀਡੀਓ ਦੇਖ ਕੇ ਤੁਹਾਡੇ ਧਿਆਨ ਵਿੱਚ ਰਹੇਗਾ, ਤੁਹਾਡੇ ਮਾਈਂਡ ਵਿੱਚ ਰਹੇਗਾ ਕਿ ਹਾਂ ਦੱਸਿਆ ਗਿਆ ਸੀ ਚੈਨਲ ਵਿੱਚ ਇਹ ਹੋਏਗਾ, ਪਰ ਆਪਾਂ ਨਹੀਂ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲੇ ਤਾਂ ਉਹ ਪੰਜ ਰਾਸ਼ੀਆਂ ਦਾ ਨਾਮ ਦੱਸ ਦਿੰਦੀ ਹਾਂ ਜਿਨ੍ਹਾਂ ਨੂੰ ਆਉਣ ਵਾਲੇ ਚੌਵੀ ਤੋਂ ਅੜਤਾਲੀ ਘੰਟਿਆਂ ਵਿੱਚ ਬੜੇ ਜ਼ਿਆਦਾ ਸਾਵਧਾਨ ਰਹਿਣਾ ਹੈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੱਸਾਂਗੀ ਕਿ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੇ ਰਾਸ਼ੀ ਦਾ ਨਾਮ ਹੈ ਸਿੰਘ। ਸਿੰਘ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਧਿਆਨ ਰੱਖਣਾ ਹੈ ਚੌਵੀ ਤੋਂ ਅੜਤਾਲੀ ਘੰਟਿਆਂ ਵਿੱਚ। ਦੂਜੀ ਰਾਸ਼ੀ ਹੈ ਕੰਨਿਆ ਰਾਸ਼ੀ, ਤੀਸਰੀ ਤੁਲਾ ਰਾਸ਼ੀ, ਚੌਥੀ ਹੈ ਮੀਨ ਰਾਸ਼ੀ ਤੇ ਪੰਜਵੀਂ ਹੈ ਕੁੰਭ ਰਾਸ਼ੀ, ਠੀਕ ਹੈ ਜੀ। ਇਹ ਤਾਂ ਹੋ ਗਏ ਪੰਜ ਰਾਸ਼ੀਆਂ ਦੇ ਨਾਮ। ਤੇ ਹੁਣ ਧਿਆਨ ਕਿੰਨਾ ਕਿੰਨਾ ਗੱਲਾਂ ਦਾ ਚੌਵੀ ਤੋਂ ਅੜਤਾਲੀ ਘੰਟੇ ਵਿੱਚ ਰੱਖਣਾ ਹੈ। ਸਭ ਤੋਂ ਪਹਿਲਾਂ ਜੋ ਉਹਨਾਂ ਨੂੰ ਧਿਆਨ ਰੱਖਣਾ ਹੈ, ਆਪਣੇ ਗੁੱਸੇ ਤੇ ਕੰਟਰੋਲ ਕਰਨਾ ਹੈ। ਤੁਹਾਨੂੰ ਇਹਨਾਂ ਦੋ ਤਿੰਨ ਦਿਨਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਆਉਣ ਵਾਲਾ ਹੈ ਛੋਟੀ ਛੋਟੀ ਗੱਲ ਤੇ, ਪਰ ਤੁਸੀਂ ਆਪਣੇ ਮਾਈਂਡ ਵਿੱਚ ਯਾਦ ਰੱਖਣਾ ਮੇਰੀ ਵੀਡੀਓ ਦੇਖਣ ਤੋਂ ਬਾਅਦ ਕਿ ਤੁਹਾਨੂੰ ਮਨਾ ਕੀਤਾ ਗਿਆ ਸੀ ਗੁੱਸਾ ਕਰਨ ਤੋਂ। ਕੋਈ ਕਿੰਨਾ ਵੀ ਤੁਹਾਨੂੰ ਉਕਸਾਏ, ਕਿੰਨਾ ਵੀ ਤੁਹਾਨੂੰ ਗੁੱਸਾ ਦਿਲਾਏ, ਤੁਸੀਂ ਆਪਣੇ ਗੁੱਸੇ ਤੇ ਬਿਲਕੁਲ ਕੰਟਰੋਲ ਰੱਖਣਾ ਹੈ, ਠੀਕ ਹੈ। ਤੇ ਦੂਸਰੀ ਗੱਲ ਜਿਹਦਾ ਤੁਸੀਂ ਧਿਆਨ ਰੱਖਣਾ ਹੈ, ਜੇਕਰ ਤੁਹਾਡਾ ਕੋਈ ਵੀ ਮਤਲਬ ਕਿਸੇ ਵੀ ਆਪਣੇ ਧਾਰਮਿਕ ਸਥਾਨ ਤੇ ਦਰਸ਼ਨ ਕਰਨ ਦਾ ਪ੍ਰੋਗਰਾਮ ਬਣਦਾ ਹੈ ਤਾਂ ਤੁਹਾਨੂੰ ਕੋਈ ਨਾ ਕੋਈ ਰੁਕਾਵਟ ਆਏਗੀ ਉਹਦੇ ਵਿੱਚ। ਕੋਈ ਕਹੇਗਾ ਕਿ ਹਾਂ ਨਹੀਂ ਅੱਜ ਇਹ ਖਰਾਬ ਹੈ ਜਾਂ ਅੱਜ ਅਸੀਂ ਉੱਧਰ ਜਾਣਾ ਹੈ। ਕਿਸੇ ਵੀ ਤਰੀਕੇ ਦੀ ਰੁਕਾਵਟ ਤੁਹਾਨੂੰ ਆਏਗੀ, ਤੁਹਾਨੂੰ ਉੱਧਰ ਜਾਣ ਤੋਂ ਕੋਈ ਵੀ ਮਾੜੀ ਚੀਜ਼ ਜਾਂ ਗ੍ਰਹਿ ਜੇ ਤੁਹਾਨੂੰ ਮੈਂ ਦੱਸੇ ਹਨ ਉਹ ਰੋਕਣਗੇ, ਪਰ ਤੁਸੀਂ ਨਹੀਂ ਰੁਕਣਾ ਹੈ। ਜੇ ਤੁਹਾਡਾ ਮਨ ਵਿੱਚ ਆਇਆ ਹੈ ਦਰਸ਼ਨ ਕਰਨਾ ਤੇ ਉੱਥੇ ਤੁਸੀਂ ਜਾਣਾ ਹੀ ਜਾਣਾ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਦੋ ਗੱਲਾਂ ਹੋ ਗਈਆਂ। ਤੀਸਰੀ ਗੱਲ ਦਾ ਕਿਹੜਾ ਧਿਆਨ ਰੱਖਣਾ ਹੈ ਕਿ ਆਪਣੇ ਘਰ ਵਿੱਚ ਲੇਡੀਜ਼ ਦਾ ਉੱਤੇ ਬਿਲਕੁਲ ਅਪਮਾਨ ਨਹੀਂ ਕਰਨਾ ਹੈ, ਉਹਨਾਂ ਦੇ ਉੱਤੇ ਬਿਲਕੁਲ ਗੁੱਸਾ ਨਹੀਂ ਕਰਨਾ ਹੈ, ਠੀਕ ਹੈ। ਵੈਸੇ ਤਾਂ ਮੈਂ ਤੁਹਾਨੂੰ ਦੱਸਦੀ ਹੀ ਰਹਿੰਦੀ ਹਾਂ ਵੀਡੀਓਜ਼ ਵਿੱਚ ਹਮੇਸ਼ਾ, ਔਰਤਾਂ ਦੀ ਇੱਜ਼ਤ ਕਰੋ, ਲੇਡੀਜ਼ ਦੀ ਇੱਜ਼ਤ ਕਰੋ, ਭਾਵੇਂ ਮਾਂ ਹੋਵੇ, ਵਹੁਟੀ ਹੋਵੇ, ਭੈਣ ਹੋਵੇ, ਕੋਈ ਵੀ ਹੋਵੇ, ਤਾਂ ਉਹਨਾਂ ਦੀ ਸਾਨੂੰ ਇੱਜ਼ਤ ਹੀ ਕਰਨੀ ਚਾਹੀਦੀ ਹੈ, ਕਿਉਂਕਿ ਜਿੱਥੇ ਔਰਤਾਂ ਦਾ ਅਪਮਾਨ ਹੁੰਦਾ ਹੈ ਉਸ ਘਰ ਵਿੱਚ ਲਕਸ਼ਮੀ ਵੈਸੇ ਹੀ ਚਲੀ ਜਾਂਦੀ ਹੈ ਤੇ ਮੁਸੀਬਤਾਂ ਬਹੁਤ ਉਸ ਘਰ ਵਿੱਚ ਆਉਂਦੀਆਂ ਹਨ, ਠੀਕ ਹੈ। ਤੇ ਚੌਥੀ ਗੱਲ ਜਿਹੜੀ ਤੁਸੀਂ ਧਿਆਨ ਵਿੱਚ ਰੱਖਣੀ ਹੈ ਕਿ ਇਹਨਾਂ ਤਿੰਨ ਦਿਨਾਂ ਵਿੱਚ ਤੁਸੀਂ ਬਿਲਕੁਲ ਵੀ ਮਾਂਸ, ਮଦିਰਾ, ਮੱਛੀ ਇਹ ਭੋਜਨ ਬਿਲਕੁਲ ਨਹੀਂ ਖਾਣਾ ਹੈ। ਸਾਤਵਿਕ ਭੋਜਨ ਤੁਸੀਂ ਇਹਨਾਂ ਦਿਨਾਂ ਦੇ ਅੰਦਰ ਖਾਣਾ ਹੈ, ਠੀਕ ਹੈ ਜੀ। ਤੇ ਪੰਜਵੀਂ ਤੇ ਲਾਸਟ ਗੱਲ, ਆਪਣੀ ਜਿਹੜੇ ਵੀ ਤੁਸੀਂ ਵਾਹਨ ਜਾਂ ਗੱਡੀ, ਕਾਰ ਹੋਵੇ, ਸਕੂਟੀ, ਸਕੂਟਰ, ਮੋਟਰਸਾਈਕਲ, ਜਿਸ ਤੇ ਵੀ ਜਾਓਗੇ ਉਸ ਦੀ ਸਪੀਡ ਤੁਸੀਂ ਬਹੁਤ ਜ਼ਿਆਦਾ ਘੱਟ ਰੱਖਣੀ ਹੈ, ਜਾਂ ਫਿਰ ਇਸ ਤਰ੍ਹਾਂ ਕਹਿ ਲਓ ਕਿ ਬੜੇ ਹੀ ਕੇਅਰਫੁਲ ਤੁਸੀਂ ਰਹਿਣਾ ਹੈ, ਫਾਸਟ ਨਹੀਂ ਚਲਾਉਣਾ ਹੈ। ਜਾਂ ਫਿਰ ਤੁਸੀਂ ਐਸੀ ਜਗ੍ਹਾ ਤੇ ਕੰਮ ਕਰਦੇ ਹੋ ਜੋ ਕੋਈ ਮਸ਼ੀਨ ਹੈ ਆਸ-ਪਾਸ ਤੇ ਉਹਦੇ ਨੇੜੇ ਵੀ ਤੁਸੀਂ ਬੜੇ ਅਲਰਟ ਹੋ ਕੇ ਖੜੇ ਰਹਿਣਾ ਹੈ। ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਤਿੰਨ ਦਿਨਾਂ ਵਿੱਚ ਜੇਕਰ ਤੁਸੀਂ ਸਾਵਧਾਨੀ ਨਹੀਂ ਵਰਤੀ ਤਾਂ ਕੋਈ ਨਾ ਕੋਈ ਦੁਰਘਟਨਾ ਤੁਹਾਡੇ ਨਾਲ ਹੋ ਸਕਦੀ ਹੈ। ਸੋ ਇਹਨਾਂ ਚੀਜ਼ਾਂ ਦਾ ਤੁਸੀਂ ਬਹੁਤ ਹੀ ਜ਼ਰੂਰੀ ਧਿਆਨ ਰੱਖਣਾ ਹੈ, ਨਹੀਂ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਐਸੀ ਚੀਜ਼ ਜੋ ਭਾਵੇਂ ਸਾਹਮਣੇ ਵਾਲਾ ਬੰਦਾ ਕਵੇ ਮਰ ਵੀ ਜਾਵੇ, ਕਹਿਣ ਦਾ ਮਤਲਬ ਜਿੰਨੇ ਮਰਜ਼ੀ ਤੁਹਾਡੇ ਅੱਗੇ ਹੱਥ ਪੈਰ ਜੋੜ ਲਵੇ ਕਿ ਨਹੀਂ ਤੂੰ ਇਹ ਮੈਨੂੰ ਚੀਜ਼ ਦੇ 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 ਦੇ, ਪਰ ਆਪਾਂ ਉਹ ਚੀਜ਼ ਇਹਨਾਂ ਤਿੰਨ ਦਿਨਾਂ ਵਿੱਚ ਉਸ ਨੂੰ ਨਹੀਂ ਦੇਣੀ ਹੈ ਜੀ। ਤੇ ਉਹ ਚੀਜ਼ ਹੈ ਇੱਕ ਤਾਂ ਆਪਣੇ ਘਰ ਦੀ ਜਿਹੜੀ ਹੈ ਕੋਈ ਵੀ ਗੱਡੀ ਦੀ ਚਾਬੀ ਕੋਈ ਤੁਹਾਡੇ ਤੋਂ ਮੰਗੇ ਬਿਲਕੁਲ ਨਾ ਦੇਣਾ। ਤੇ ਦੂਸਰਾ ਤੁਹਾਡੇ ਤੋਂ ਕੋਈ ਵੀ ਪੈਸਾ ਉਧਾਰ ਮੰਗਣ ਆਵੇ, ਆਪਣੀ ਭਾਵੇਂ ਕੋਈ ਵੀ ਚੀਜ਼ ਗਿਰਵੀ ਰੱਖ ਕੇ ਪੈਸਾ ਮੰਗਣ ਆਵੇ ਕਿ ਮੈਂ ਤਾਂ ਆਪਣੀ ਚੀਜ਼ ਵੀ ਗਿਰਵੀ ਰੱਖ ਰਿਹਾ ਹਾਂ ਤਾਂ ਮੈਨੂੰ ਪੈਸਾ ਦੇ ਦੇ, ਤਾਂ ਬਿਲਕੁਲ ਵੀ ਨਹੀਂ ਦੇਣਾ ਹੈ ਜੀ। ਮੈਂ ਤੁਹਾਨੂੰ ਜੋ ਇਹ ਦੱਸ ਰਹੀ ਹਾਂ ਤੁਸੀਂ ਵਿਸ਼ਵਾਸ ਕਰਕੇ ਐਵੇਂ ਕਰਨਾ ਤਾਂ ਹੀ, ਨਹੀਂ ਤਾਂ ਫਿਰ ਤੁਹਾਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਨੁਕਸਾਨ ਹੋ ਸਕਦਾ ਹੈ ਜੀ। ਤੇ ਸੋ ਜਾਂ ਕੋਈ ਵੀ ਪੈਸਾ ਨਹੀਂ ਦੇਣਾ ਹੈ, ਭਾਵੇਂ ਕੋਈ ਚੀਜ਼ ਆਵੇ, ਸੋਨਾ ਰੱਖਣ ਆਵੇ ਜਾਂ ਕੋਈ ਆਪਣੀ ਹੋਰ ਕੋਈ ਚੀਜ਼ ਗਿਰਵੀ ਰੱਖੇ, ਨਹੀਂ, ਆਪਾਂ ਬਿਲਕੁਲ ਵੀ ਪੈਸਾ ਉਸਨੂੰ ਨਹੀਂ ਦੇਣਾ ਹੈ। ਤੇ ਆਪਣੇ ਘਰ ਦੀ, ਕਈ ਵਾਰ ਹੁੰਦਾ ਨਾ ਕਿ ਕਹਿ ਦਿੰਦੇ ਕਿ ਅਸੀਂ ਇੱਥੇ ਤੱਕ ਜਾਣਾ ਹੈ, ਆਪਣੇ ਘਰ ਦੀ ਗੱਡੀ ਸਾਨੂੰ ਦੇ ਦਿਓ, ਤੇ ਅੱਛੇ ਸੰਬੰਧ ਹੋਣ ਤਾਂ ਬੰਦਾ ਦਿੰਦਾ ਵੀ ਹੈ, ਦੇਣੀ ਵੀ ਚਾਹੀਦੀ ਹੈ, ਕਿਸੇ ਦੀ ਮਦਦ ਕਰਨੀ ਵੀ ਚਾਹੀਦੀ ਹੈ। ਪਰ ਇਹਨਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਇਹਨਾਂ ਤਿੰਨ ਦਿਨਾਂ ਵਿੱਚ ਚੌਵੀ ਤੋਂ ਅੜਤਾਲੀ ਘੰਟਿਆਂ ਵਿੱਚ ਸਾਵਧਾਨੀ ਤੁਸੀਂ ਵਰਤਣੀ ਹੈਗੀ ਹੈ ਜੀ, ਨਹੀਂ ਤਾਂ ਨੁਕਸਾਨ ਹੋਵੇਗਾ। ਬਾਰ-ਬਾਰ ਮੈਂ ਤੁਹਾਨੂੰ ਕਹਿ ਰਹੀ ਹਾਂ ਨੁਕਸਾਨ ਹੋਏਗਾ, ਨੁਕਸਾਨ ਹੋਏਗਾ ਜੋ ਤੁਸੀਂ ਜ਼ਿੰਦਗੀ ਭਰ ਨਹੀਂ ਪੂਰਾ ਕਰ ਸਕੋਗੇ ਜੀ। ਸੋ ਜੇਕਰ ਤਾਂ ਵਿਸ਼ਵਾਸ ਹੈ ਤਾਂ ਇਹਨਾਂ ਗੱਲਾਂ ਦਾ, ਇਸ ਉਪਾਅ ਦਾ ਅੱਛੀ ਤਰ੍ਹਾਂ ਅਪਲਾਈ ਕਰ ਲੈਣਾ, ਬਾਕੀ ਅੱਗੋਂ ਦੀ ਜੀ ਤੁਹਾਡੀ ਮਰਜ਼ੀ ਹੈ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਓ ਜੀ। ਤੇ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।